ਸਟੂਡੈਂਟਸ, ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅਸੀਂ ਗੁਰੂ ਨਾਨਕ ਦੇਵ ਜੀ ਬਾਰੇ ਸਾਰੇ ਐਮਸੀਕਿਊਜ਼ ਕਰ ਚੁੱਕੇ ਹਾਂ। ਅੱਜ ਅਸੀਂ ਗੁਰੂ ਅੰਗਦ ਦੇਵ ਜੀ ਦੇ ਜੀਵਨ ਬਾਰੇ ਅਤੇ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਉਹਨਾਂ ਨੇ ਕੰਮ ਕੀਤੇ, ਉਹਨਾਂ ਬਾਰੇ ਆਪਾਂ ਐਮਸੀਕਿਊਜ਼ ਕਰਾਂਗੇ। ਵੀਡੀਓਜ਼ ਇਹਦੀਆਂ ਮੈਂ ਪੂਰੀਆਂ ਬਣਾ ਚੁੱਕੀ ਹਾਂ, ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਆ। ਸਟੂਡੈਂਟਸ, ਤਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਸਿੱਖਾਂ ਦੇ ਦੂਜੇ ਗੁਰੂ ਕੌਣ ਸਨ? ਤਾਂ ਗੁਰੂ ਅੰਗਦ ਦੇਵ ਜੀ ਸਨ। ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ ਜੀ? ਮੱਤੇ ਦੀ ਸਰਾਂ ਸ੍ਰੀ ਮੁਕਤਸਰ ਸਾਹਿਬ ਵਿੱਚ ਹੋਇਆ ਹੈ, ਪੰਜਾਬ ਵਿੱਚ ਹੋਇਆ, ਮੁਕਤਸਰ ਸਰ ਵਿੱਚ, ਮੁਕਤਸਰ ਸਾਹਿਬ ਵਿੱਚ ਹੋਇਆ ਹੈ। ਠੀਕ ਹੈ ਜੀ। ਤੇ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ ਜੀ? ਗੁਰੂ ਅੰਗਦ ਦੇਵ ਜੀ ਦਾ ਜਨਮ ਜੋ ਹੋਇਆ ਹੈ ਜੀ, ਉਹ ਪੰਦਰਾਂ ਸੌ ਚਾਰ ਈਸਵੀ ਵਿੱਚ ਹੋਇਆ। ਗੁਰੂ ਅੰਗਦ ਦੇਵ ਜੀ ਦਾ ਜਿਹੜਾ ਮੁੱਢਲਾ ਨਾਮ ਸੀਗਾ ਜੀ, ਪਹਿਲਾ ਨਾਮ ਸੀ ਉਹਨਾਂ ਦਾ ਕੀ ਸੀ? ਉਹ ਸੀ ਭਾਈ ਲਹਿਣਾ ਜੀ। ਠੀਕ ਹੈ ਜੀ। ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ, ਮਤਲਬ ਕਿ ਆਪਣਾ ਅੰਗ ਉਹਨਾਂ ਨੇ ਦੱਸਿਆ ਸੀਗਾ, ਤਾਂ ਅੰਗਦ ਬਣਾਇਆ ਸੀ। ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਦੇ ਮਾਤਾ ਜੀ ਦਾ ਨਾਂ ਕੀ ਸੀ? ਸਬਰਾਈ ਦੇਵੀ ਸੀ। ਠੀਕ ਹੈ ਜੀ। ਨੈਕਸਟ, ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਫੇਰੂ ਮੱਲ ਜੀ। ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਕਦੋਂ ਮਿਲੀ ਸੀ ਜੀ? ਪੰਦਰਾਂ ਸੌ ਉਨਤਾਲੀ ਈਸਵੀ ਵਿੱਚ। ਇਹੀ ਟਾਈਮ ਸੀ ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸੀ, ਤੇ ਇੱਥੇ ਪੰਦਰਾਂ ਸੌ ਉਨਤਾਲੀ ਵਿੱਚ ਹੀ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਮਿਲੀ। ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ? ਗੁਰੂ ਅੰਗਦ ਦੇਵ ਜੀ ਦਾ ਵਿਆਹ ਬੀਬੀ ਖੀਵੀ ਜੀ ਨਾਲ ਹੋਇਆ ਸੀ। ਅਤੇ ਬੀਬੀ ਖੀਵੀ ਲਈ ਇੱਕ ਇੰਪੋਰਟੈਂਟ ਗੱਲ ਹੈ ਕਿ ਬੀਬੀ ਖੀਵੀ ਜੀ ਹੀ ਇੱਕ ਅਜਿਹੀ ਲੇਡੀ ਹੈ ਜਿਨ੍ਹਾਂ ਦਾ ਨਾਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਦਰਜ ਹੈ। ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਦਾ ਨਾਮ ਕੀ ਸੀ? ਦਾਸੂ ਅਤੇ ਦਾਤੂ ਜੀ। ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਦਾ ਨਾਮ ਸੀ ਦਾਸੂ ਅਤੇ ਦਾਤੂ। ਗੁਰੂ ਅੰਗਦ ਦੇਵ ਜੀ ਦੇ ਜੀ ਦੀਆਂ ਪੁੱਤਰੀਆਂ ਦਾ ਕੀ ਨਾਮ ਸੀ ਜੀ? ਬੀਬੀ ਅਮਰੋ ਅਤੇ ਬੀਬੀ ਅਨੋਖੀ ਜੀ। ਗੁਰੂ ਅੰਗਦ ਦੇਵ ਜੀ ਦੀਆਂ ਦੋ ਪੁੱਤਰੀਆਂ ਸਨ, ਬੀਬੀ ਅਮਰੋ ਅਤੇ ਬੀਬੀ ਅਨੋਖੀ ਜੀ। ਤੇ ਬੀਬੀ ਅਮਰੋ ਦਾ ਹੀ ਜਿਹੜਾ ਵਿਆਹ ਵਾ, ਉਹ ਗੁਰੂ ਅਮਰਦਾਸ ਜੀ ਦੇ ਭਤੀਜੇ ਨਾਲ ਹੋਇਆ ਸੀ, ਤੇ ਉੱਥੋਂ ਹੀ ਅਮਰਦਾਸ ਗੁਰੂ ਜੀ ਨੂੰ ਆਪਣੇ ਗੁਰੂ ਅੰਗਦ ਦੇਵ ਜੀ ਬਾਰੇ ਪਤਾ ਲੱਗਾ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਧਾਰਮਿਕ ਸਰਗਰਮੀਆਂ ਦਾ ਜਿਹੜਾ ਕੇਂਦਰ ਸੀ, ਉਹ ਕੀ ਸੀ ਜੀ? ਖਡੂਰ ਸਾਹਿਬ ਸੀ। ਗੁਰੂ ਅੰਗਦ ਦੇਵ ਜੀ ਨੇ ਕਿਹੜੀ ਲਿਪੀ ਨੂੰ ਵਿਕਸਿਤ ਕੀਤਾ ਸੀ ਜੀ? ਗੁਰਮੁਖੀ ਲਿਪੀ ਨੂੰ ਗੁਰੂ ਅੰਗਦ ਦੇਵ ਜੀ ਨੇ ਵਿਕਸਿਤ ਕੀਤਾ ਸੀ। ਗੋਇੰਦਵਾਲ ਦੀ ਨੀਂਹ ਕਿੱਥੇ ਰੱਖੀ ਗਈ ਸੀ, ਕਿਸ ਨੇ ਰੱਖੀ ਸੀ? ਗੋਇੰਦਵਾਲ ਦੀ ਨੀਂਹ ਜਿਹੜੀ ਆ, ਉਹ ਗੁਰੂ ਅੰਗਦ ਦੇਵ ਜੀ ਨੇ ਰੱਖੀ ਸੀ ਜੀ। ਕਿਹੜਾ ਮੁਗਲ ਬਾਦਸ਼ਾਹ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਇਆ ਸੀ? ਤਾਂ ਜੀ ਹਿਮਾਯੂ ਮਿਲਣ ਆਇਆ ਸੀ ਗੁਰੂ ਅੰਗਦ ਦੇਵ ਜੀ ਨੂੰ। ਗੁਰੂ ਅੰਗਦ ਦੇਵ ਜੀ ਦੀ ਹਿਮਾਯੂ ਨਾਲ ਕਿੱਥੇ ਮੁਲਾਕਾਤ ਹੋਈ ਸੀ? ਤਾਂ ਹਿਮਾਯੂ ਜਿਹੜਾ ਉਹ ਖਡੂਰ ਸਾਹਿਬ ਦੇ ਵਿੱਚ ਆਇਆ ਸੀ, ਕਨੌਜ ਦਾ ਯੁੱਧ ਹਾਰ ਕੇ ਆਇਆ ਸੀ ਜੀ। ਉਹ ਖਡੂਰ ਸਾਹਿਬ ਦੇ ਵਿੱਚ ਗੁਰੂ ਜੀ ਨੂੰ ਮਿਲਣ ਆਇਆ ਸੀ ਤੇ ਆਸ਼ੀਰਵਾਦ ਲੈਣ ਆਇਆ ਸੀ ਗੁਰਗੱਦੀ ਦਾ ਜੀ। ਇਹ ਆਪਾਂ ਦੇਖਦੇ ਹਾਂ ਜੀ ਅੱਗੇ, ਹੁਣ ਅੱਗੇ ਐਮਸੀਕਿਊਜ਼।
ਹਾਂਜੀ, ਤੇ ਸਟੂਡੈਂਟਸ, ਗੋਇੰਦਵਾਲ ਦੀ ਜਿਹੜੀ ਨੀਂਹ ਆ ਉਹ ਕਦੋਂ ਰੱਖੀ ਗਈ ਹੈ ਜੀ? ਪੰਦਰਾਂ ਸੌ ਛਿਆਲੀ ਈਸਵੀ ਦੇ ਵਿੱਚ ਰੱਖੀ ਗਈ ਸੀ ਨੀਂਹ ਗੋਇੰਦਵਾਲ ਸਾਹਿਬ ਦੀ। ਗੋਇੰਦਵਾਲ ਸਾਹਿਬ ਦੀ ਜਿਹੜਾ ਹੈ ਉਹ ਕਿਹੜੇ ਕੰਢੇ 'ਤੇ ਸਥਿਤ ਹੈ ਜੀ? ਉਹ ਬਿਆਸ ਨਦੀ ਦੇ ਕੰਢੇ 'ਤੇ ਸਥਿਤ ਹੈ। ਬਿਆਸ ਨਦੀ ਦੇ ਕੰਢੇ 'ਤੇ ਗੋਇੰਦਵਾਲ ਸਾਹਿਬ ਜਿਹੜਾ ਉਹ ਸਥਿਤ ਹੈ। ਉਦਾਸੀ ਮੱਤ ਦਾ ਸੰਪਾਦਕ ਕੌਣ ਸੀ ਜੀ? ਬਾਬਾ ਸ਼੍ਰੀ ਚੰਦ ਜੀ ਜਿਹੜੇ ਉਦਾਸੀ ਮੱਤ ਦੇ ਸੰਪਾਦਕ ਸਨ, ਬਾਬਾ ਸ਼੍ਰੀ ਚੰਦ ਜੀ। ਤੇ ਗੁਰੂ ਅੰਗਦ ਦੇਵ ਜੀ ਨੇ ਪਰ ਉਦਾਸੀ ਮੱਤ ਦਾ ਖੰਡਨ ਕੀਤਾ ਸੀ ਜੀ। ਉਦਾਸੀ ਮੱਤ ਵਿੱਚ ਕਿਸ 'ਤੇ ਜ਼ੋਰ ਦਿੱਤਾ ਜਾਂਦਾ ਹੈ? ਸੰਨਿਆਸੀ ਜੀਵਨ 'ਤੇ ਜ਼ੋਰ ਦਿੱਤਾ ਜਾਂਦਾ ਹੈ ਜੀ ਉਦਾਸੀ ਮੱਤ ਦੇ ਵਿੱਚ। ਆ ਸਟੂਡੈਂਟਸ, ਥੋੜ੍ਹਾ ਦੇਖ ਲਓ, ਇਹ ਜਿਹੜੇ ਨਾ ਇਹ ਕੁਐਸਚਨਾਂ ਦੇ ਜਿਹੜੇ ਨੰਬਰ ਹੈ ਉਹ ਇੱਧਰ ਉੱਧਰ ਹੋ ਗਏ ਆ, ਠੀਕ ਹੈ ਜੀ। ਆ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਅਤੇ ਇਹ ਹੈਗਾ ਜੀ ਅਠਾਰਾਂ, ਉੱਨੀ, ਠੀਕ ਹੈ। ਤੇ ਉਹ ਦੇਖ ਲਿਓ ਮਾੜਾ ਜਿਹਾ ਕਿ ਨੰਬਰ ਹੀ ਚੇਂਜ ਹੋਏ ਆ ਬਸ ਆਪਣੇ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟ, ਹਾਂਜੀ, ਵੀਹ ਨੰਬਰ ਹੈ ਜੀ, ਹੁਣ ਇੱਥੇ ਸਹੀ ਆ ਗਏ, ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਕਿਸ ਜਾਤੀ ਨਾਲ ਸੰਬੰਧ ਰੱਖਦੇ ਸੀ? ਤਾਂ ਉਹ ਤ੍ਰਹਿਣ ਜਾਤੀ ਖੱਤਰੀ ਨਾਲ ਸੰਬੰਧ ਰੱਖਦੇ ਸੀ ਜੀ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਪਹਿਲਾਂ ਕਿਸ ਦੇ ਭਗਤ ਸਨ? ਤਾਂ ਉਹ ਦੁਰਗਾ ਭਗਤ ਸਨ ਜੀ। ਇਹ ਵੀ ਬਹੁਤ ਪੁੱਛਿਆ ਜਾਣ ਵਾਲਾ ਕੁਐਸਚਨ ਹੈ ਜੀ ਤੇ ਪੁੱਛਿਆ ਜਾ ਚੁੱਕਿਆ ਹੋਇਆ ਤੇ ਜਾ ਸਕਦਾ ਵੀ ਹੈ, ਠੀਕ ਹੈ ਜੀ। ਉਹ ਗੁਰੂ ਦੁਰਗਾ ਦੇਵੀ ਦੇ ਭਗਤ ਸੀ, ਦੁਰਗਾ ਭਗਤ ਸੀ। ਗੁਰੂ ਅੰਗਦ ਦੇ ਗੁਰਗੱਦੀ ਸਮੇਂ ਗੁਰੂ ਅੰਗਦ ਦੇਵ ਜੀ ਦੀ ਉਮਰ ਜਿਹੜੀ ਉਹ ਕਿੰਨੀ ਸੀ? ਗੁਰੂ ਅੰਗਦ ਦੇਵ ਜੀ ਦੀ ਉਸ ਟਾਈਮ ਉਮਰ ਜੀ ਵੀਹ ਸਾਲ ਦੀ ਸੀਗੀ, ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਉਮਰ ਉਹ ਵੀਹ ਸਾਲ ਦੀ ਸੀ ਉਸ ਟਾਈਮ। ਗੁਰ ਗੁਰਮੁਖੀ ਦਾ ਕੀ ਅਰਥ ਹੈ ਜੀ? ਗੁਰਮੁਖੀ ਦਾ ਕੀ ਅਰਥ ਹੈ? ਗੁਰੂ ਦੇ ਮੁਖ ਵਿੱਚੋਂ ਫਰਮਾਈ ਗਈ ਲਿਪੀ, ਠੀਕ ਹੈ ਜੀ। ਗੁਰਮੁਖੀ ਹੈ ਮਤਲਬ ਹੈ ਗੁਰੂ ਦੇ ਮੁਖ ਚੋਂ ਫਰਮਾਈ ਗਈ, ਠੀਕ ਹੈ ਜੀ। ਨੈਕਸਟ ਸਟੂਡੈਂਟ, ਹਾਂਜੀ, ਪੱਚੀ ਦੀ, ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜਨਮ ਸਾਖੀ ਸੀ ਉਹ ਕਿਸ ਤੋਂ ਲਿਖਵਾਈ ਸੀ? ਭਾਈ ਬਾਲਾ ਜੀ ਤੋਂ ਲਿਖਵਾਈ ਸੀ। ਤੇ ਭਾਈ ਬਾਲਾ ਜੀ, ਕਿਉਂਕਿ ਉਹ ਭਾਈ ਬਾਲਾ ਜੀ ਗੁਰੂ ਨਾਨਕ ਦੇਵ ਜੀ ਦੇ ਜੋ ਕੀ ਸੀ, ਸਮਕਾਲੀ ਸੀ, ਠੀਕ ਹੈ ਜੀ, ਸਮਕਾਲੀ ਸੀ ਗੁਰੂ ਨਾਨਕ ਦੇਵ ਜੀ ਦੇ। ਉਦਾਸੀ ਸੰਪਰਦਾਇ ਦਾ ਖੰਡਨ ਕਿਸ ਨੇ ਕੀਤਾ ਸੀ? ਤਾਂ ਖੰਡਨ ਗੁਰੂ ਅੰਗਦ ਦੇਵ ਜੀ ਨੇ ਕੀਤਾ ਸੀਗਾ ਜੀ। ਉਦਾਸੀ ਨੂੰ ਉਦਾਸੀ ਸੰਪਰਦਾਇ ਨੂੰ ਅਲੱਗ ਕਰਤਾ ਸੀ ਗੁਰੂ ਅਮਰਦਾਸ ਜੀ ਨੇ ਤੇ ਲਾਸਟ ਵਿੱਚ ਜੋ ਸਮਝੌਤਾ ਕਰਵਾਇਆ ਸੀ ਜੀ ਉਹ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ ਕਰਵਾਇਆ ਸੀ, ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਦੇ ਦੇ ਕਿੰਨੇ ਸ਼ਬਦ ਜਿਹੜੇ ਆ ਜੀ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ? ਤਾਂ ਜੀ ਉਹ ਬਾਹਠ ਸ਼ਬਦ ਜਿਹੜੇ ਉਹ ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਦੇ ਉਹ ਦਰਜ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਤੇ ਗੁਰੂ ਅੰਗਦ ਦੇਵ ਜੀ ਨੇ ਨਾਨਕ ਨਾਮ ਦੇ ਹੇਠ ਆਪਣੀ ਬਾਣੀ ਦਰਜ ਕੀਤੀ ਹੈ। ਨਾਨਕ ਨਾਮ ਹੇਠ ਆਪਣੀ ਜਿਹੜੀ ਉਹ ਬਾਣੀ ਆ ਉਹ ਦਰਜ ਕੀਤੀ ਹੈ ਜੀ।
ਹਾਂਜੀ, ਗੁਰੂ ਛੱਬੀ ਹੈ ਜੀ, ਉਦਾਸੀ ਸੰਪਰਦਾਇ ਦਾ ਖੰਡਨ, ਇਹ ਰਿਪੀਟ ਹੋ ਗਿਆ ਜੀ। ਉਦਾਸੀ ਸੰਪਰਦਾਇ ਦਾ ਖੰਡਨ ਜਿਹੜਾ ਗੁਰੂ ਅੰਗਦ ਦੇਵ ਜੀ ਨੇ ਕੀਤਾ ਹੈ। ਠੀਕ ਹੈ ਜੀ। ਗੁਰੂ ਨੈਕਸਟ ਹੈ ਜੀ, ਸਰੀਰਕ ਤੰਦਰੁਸਤੀ ਲਈ ਗੁਰੂ ਜੀ ਨੇ ਕਿਹੜੀ ਪ੍ਰਥਾ ਚਲਾਈ ਸੀ? ਤਾਂ ਜੀ ਉਹ ਮੱਲ ਅਖਾੜਾ ਦੀ ਪ੍ਰਥਾ ਚਲਾਈ ਸੀ ਸਰੀਰਕ ਤੰਦਰੁਸਤੀ ਲਈ। ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਦੋ ਰਾਗੀ ਦੱਸੋ ਜਿਨ੍ਹਾਂ ਨੂੰ ਦਰਬਾਰ ਵਿੱਚੋਂ ਕੱਢ ਦਿੱਤਾ ਗਿਆ ਸੀ। ਤਾਂ ਜੀ ਉਹ ਸੱਤਾ ਅਤੇ ਬਲਵੰਡ ਸੀਗਾ, ਅਤੇ ਫਿਰ ਭਾਈ ਲੱਧਾ ਜੀ ਦੇ ਕਹਿਣ 'ਤੇ ਉਹਨਾਂ ਨੂੰ ਮਾਫ ਵੀ ਕਰ ਦਿੱਤਾ ਗਿਆ ਸੀ, ਪਰ ਜੀ ਉਹ ਸੱਤਾ ਅਤੇ ਬਲਵੰਡ ਸੀ ਜਿਨ੍ਹਾਂ ਨੂੰ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ ਜੀ। ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਜਿਹੜੇ ਬਾਦਸ਼ਾਹ ਉਹ ਕੌਣ ਸਨ ਜੀ? ਉਹ ਸਨ ਹਿਮਾਯੂ ਅਤੇ ਸ਼ੇਰਸ਼ਾਹ ਸੂਰੀ। ਇਹ ਇੱਕ ਅਫਗਾਨ ਸ਼ਾਸਕ ਸੀ ਅਤੇ ਹਿਮਾਯੂ ਸੀ। ਠੀਕ ਹੈ ਜੀ। ਗੁਰੂ ਅੰਗਦ ਦੇਵ ਜੀ ਜੀ ਹਿਮਾਯੂ ਨਾਲ ਮੁਲਾਕਾਤ ਕਦੋਂ ਹੋਈ ਸੀ ਜੀ ਉਹਨਾਂ ਦੀ? ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋਈ ਸੀ ਹਿਮਾਯੂ ਨਾਲ। ਹਿਮਾਯੂ ਗੁਰੂ ਜੀ ਨੂੰ ਮਿਲਣ ਲਈ ਆਇਆ ਸੀ, ਕਿਉਂ ਆਇਆ ਸੀ ਜੀ? ਗੁਰਗੱਦੀ ਦੀ ਪ੍ਰਾਪਤੀ ਲਈ। ਉਹ ਗੁਰਗੱਦੀ ਪ੍ਰਾਪਤੀ ਕਰਨ ਦਾ ਆਸ਼ੀਰਵਾਦ ਲੈਣ ਵਾਸਤੇ ਗੁਰੂ ਜੀ ਕੋਲ ਜਿਹੜਾ ਉਹ ਆਇਆ ਸੀ। ਠੀਕ ਹੈ ਜੀ। ਹਿਮਾਯੂ ਕਿਹੜਾ ਯੁੱਧ ਹਾਰ ਕੇ ਆਇਆ ਸੀ? ਤਾਂ ਜੀ ਉਹ ਕਿਨੋ ਕਨੌਜ ਬਿਲਗਰਾਮ ਦਾ ਯੁੱਧ ਜਿਹੜਾ ਉਹ ਹਾਰ ਕੇ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਇਆ ਸੀ। ਗੁਰੂ ਅੰਗਦ ਦੇਵ ਜੀ ਕਿੱਥੇ ਜੋਤੀ ਜੋਤ ਸਮਾਏ ਸੀ? ਤੇ ਜੀ ਉਹ ਖਡੂਰ ਸਾਹਿਬ ਦੇ ਵਿਖੇ ਜੋਤੀ ਜੋਤ ਸਮਾਏ ਸਨ। ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿਖੇ ਜਿਹੜੇ ਆ ਉਹ ਜੋਤੀ ਜੋਤ ਸਮਾ ਗਏ ਸਨ। ਗੁਰੂ ਅੰਗਦ ਦੇਵ ਜੀ ਜੋਤੀ ਜੋਤ ਕਦੋਂ ਸਮਾਏ ਸੀ ਜੀ? ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਜੋਤੀ ਜੋਤ ਸਮਾਏ ਸੀ। ਗੁਰੂ ਅੰਗਦ ਦੇਵ ਜੀ ਦਾ ਜਿਹੜਾ ਉੱਤਰਾਧਿਕਾਰੀ ਸੀ ਉਹ ਸੀਗੇ ਜੀ ਗੁਰੂ ਅਮਰਦਾਸ ਜੀ। ਤਾਂ thank you so much students. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ please like, share and subscribe ਜ਼ਰੂਰ ਕਰਿਓ। Thank you so much.